ਨਿੱਜੀ ਕੰਪਨੀਆਂ ਦੇ ਹਵਾਲੇ ਕੀਤੇ ਗਏ ਤੇ ਅੱਜ ਉੱਥੇ ਨਾ ਰੈਗੂਲਰ ਮੁਲਾਜ਼ਮ ਹੈ, ਨਾ ਹੀ ਕੋਈ ਪੈਨਸ਼ਨ।
ਇਹ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਅਜ਼ਮਾ ਕੇ ਦੇਖਾਂਗੇ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਦੂਜ ਦੇ।
ਹਾਂਜੀ ਬਾਈ ਜੀ, ਅੱਜ ਬਿਜਲੀ ਬੋਰਡ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਕੀ ਕਾਰਨ ਹੈ?
ਇਹ ਜੀ ਆਪਣੀ ਜੋ ਸਾਡੀ ਸ- ਜ- ਸਾਂਝਾ ਫੋਰਮ ਬਣਿਆ ਹੈਗਾ, joint joint forum P S C B joint forum ਬਿਜਲੀ ਮੁਲਾਜ਼ਮ ਏਕਤਾ ਏ ਓ ਜੀ ਐਸੋਸੀਏਸ਼ਨ ਵੱਲੋਂ ਜੋ ਸਾਡੀਆਂ ਚਾਲੀ ਪੰਤਾਲੀ ਮੰਗਾਂ ਦਾ ਚਾਰਟ ਬਿਜਲੀ ਬੋਰਡ ਨੂੰ ਦਿੱਤਾ ਹੋਇਆ ਹੈ ਪੰਜਾਬ ਸਰਕਾਰ ਨੂੰ, ਉਹਨਾਂ ਵਿੱਚ ਸਾਡੇ ਕਾਫੀ ਮੰਗਾਂ ਨੇ, ਜਿਵੇਂ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ, ਜੋ ਪੰਜਾਬ ਸਰਕਾਰ ਨੇ ਸੈਂਟਰ ਦਾ ਦੋ ਹਜ਼ਾਰ ਸ- ਅ, ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਮੁਲਾਜ਼ਮ, ਉਹਨਾਂ ਤੇ ਉਹ ਸੈਂਟਰ ਦਾ ਸ- ਸਕੇਲ ਲਾਗੂ ਕੀਤਾ ਗਿਆ ਹੈ। ਉਹ ਅਸੀਂ ਚਾਹੁੰਦੇ ਹਾਂ ਵੀ ਸਾਡਾ ਜੋ ਪੰਜਾਬ ਸਰਕਾਰ ਦਾ ਪੇ ਸਕੇਲ ਲਾਗੂ ਕੀਤਾ ਜਾਵੇ ਤੇ ਜੋ ਸਾਡਾ ਡੀਏ ਬਕਾਇਆ ਖੜਾ ਹੈ ਉਹ ਦਿੱਤਾ ਜਾਵੇ। ਜੋ ਸਾਡੇ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦੀ ਸੋਧ ਹੋਈ ਸੀ, ਉਹ ਤਰੁੱਟੀਆਂ ਉਹ ਦੂਰ ਕੀਤੀਆਂ ਜਾਣ। ਜੋ ਸਾਡੇ ਪੇ ਰਿਵੀਜ਼ਨ 'ਚ ਕਮੀਆਂ ਤਰੁੱਟੀਆਂ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇ। ਜਿਹੜੀ ਸਾਡੀ ਰੈਗੂਲਰ ਭਰਤੀ ਅ, ਪੂਰੀ ਕਰੀ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਤੇ ਇਸ ਦੇ ਨਾਲ ਹੀ ਜੋ ਸਾਡੇ ਕੰਮ ਦੌਰਾਨ ਸਾਡੇ ਮੁਲਾਜ਼ਮਾਂ ਨਾਲ ਹਾਦਸੇ ਹੋ ਜਾਂਦੇ, ਐਕਸੀਡੈਂਟ ਹੋ ਜਾਂਦੇ ਆ ਜਾਂ ਮੌਤ ਹੋ ਜਾਂਦੀ ਹੈ, ਉਹ ਪਿਛਲੇ ਸਮੇਂ ਦਾ ਦੌਰਾਨ ਬਿਜਲੀ ਮੰਤਰੀ ਦੀ ਤੇ ਮੈਨੇਜਮੈਂਟ ਦੀ ਹਾਜ਼ਰੀ ਵਿੱਚ ਸਹਿਮਤੀਆਂ ਹੋਈਆਂ ਸੀ ਵੀ ਉਹਨਾਂ ਦਾ ਜੋ ਭੱਤਾ ਸੀ ਵਧਾ ਦਿੱਤਾ ਸੀ, ਗ੍ਰਾਂਟ ਵਧਾ ਦਿੱਤੀ ਸੀ ਪਿਛਲੇ ਸਾਲ, ਉਹ ਲਾਗੂ ਨਹੀਂ ਕਰ ਰਹੇ ਉਹ। ਉਹਨਾਂ ਨੂੰ ਲਾਗੂ ਕਰਾਉਣਾ ਅਸੀਂ। ਤੇ ਜੋ ਸਾਡੇ ਆਪਣੇ ਹੋਰ ਵੀ ਕਾਫੀ ਮੰਗਾਂ ਨੇ, ਉਹਨੂੰ ਲਾਗੂ ਕਰਾਉਣ ਵਾਸਤੇ ਪੰਜਾਬ ਸਰਕਾਰ ਨਾਲ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਸਹਿਮਤੀਆਂ ਅਸੀਂ ਉਹ ਲਾਗੂ ਨਹੀਂ ਕਰ ਰਹੇ। ਵਾਰ-ਵਾਰ ਸਾਡੇ ਜਥੇਬੰਦੀ ਨੂੰ ਮੀਟਿੰਗ ਦੇ ਕੇ ਉਹਨਾਂ ਤੋਂ ਭੱਜਿਆ ਜਾ ਰਿਹਾ, ਮੁੱਕਰਿਆ ਜਾ ਰਿਹਾ। ਉਹਨੂੰ ਲੱਗ- ਲਾਗੂ ਨਾ ਕਰਨ ਦੇ ਰੋਸ ਵਜੋਂ ਜੋ ਸਾਡੇ ਅੱਜ ਬਿਜਲੀ ਮੁਲਾਜ਼ਮ ਨੇ ਤਿੰਨ ਦਿਨਾਂ ਦੀ ਗਿਆਰਾਂ, ਬਾਰਾਂ, ਤੇਰਾਂ ਤੋਂ ਮਾਸ ਲੀਵ ਤੇ ਭਰੀ ਹੋਈ ਹੈ ਛੁੱਟੀ ਤੇ ਰੋਸ ਰੈਲੀਆਂ ਕਰ ਰਹੇ ਨੇ। ਜੇਕਰ ਸਾਡਾ ਹਜੇ ਵੀ ਇਸ ਤੋਂ ਬਾਅਦ ਵੀ ਮਸਲਾ ਹੱਲ ਨਾ ਹੋਇਆ ਤਾਂ ਇਹ ਹੜਤਾਲ ਲੰਮੀ ਵੀ ਜਾ ਸਕਦੀ ਹੈ, ਉਦੋਂ ਤਿੱਖਾ ਸੰਘਰਸ਼ ਸਾਡੇ ਮੁਲਾਜ਼ਮਾਂ ਵੱਲੋਂ ਕੀਤਾ ਜਾਊਗਾ। ਅਸੀਂ ਅੱਜ ਦੀ ਸਟੇਜ ਤੋਂ ਤੁਹਾਡੀ ਮੀਡੀਆ ਰਾਹੀਂ ਪੰਜਾਬ ਸਰਕਾਰ ਨੂੰ, ਮੈਨੇਜਮੈਂਟ ਨੂੰ ਅਪੀਲ ਕਰਦੇ ਹਾਂ ਵੀ ਜੋ ਸਾਡੇ ਜਥੇਬੰਦੀਆਂ ਨਾਲ ਸਹਿਮਤੀਆਂ ਹੋਈਆਂ ਨੇ, ਜਿਹੜੀਆਂ ਮੰਗਾਂ ਤੇ ਉਹਨਾਂ ਨੂੰ ਲਾਗੂ ਕੀਤਾ ਜਾਵੇ, ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ, ਜੋ ਸਾਡੇ ਖਪਤਕਾਰ ਵੀਰ ਆ, ਸਾਡੇ ਭਰਾ ਨੇ, ਉਹਨਾਂ ਨੂੰ ਸਹੀ ਸਮੇਂ ਤੇ ਬਿਜਲੀ ਦਿੱਤੀ ਜਾ ਸਕੇ। ਤੇ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜੇਕਰ ਇਹ ਸਾਡੀ ਮੰਗ ਨਾ ਪੂਰੀ ਹੋਈ ਤਾਂ ਇਹ ਤੋਂ ਤਿੱਖਾ ਸੰਘਰਸ਼ ਉਲੀਕਿਆ ਜਾਊਗਾ ਜੀ।
ਸਰ, ਜੇ ਗੱਲ ਕਰੀਏ ਅੱਜ ਜਿਵੇਂ ਤੁਸੀਂ ਹੜਤਾਲ ਕਰ ਰਹੇ ਹੋ, ਤੁਸੀਂ ਕਿਹਾ ਵੀ ਤਿੰਨ ਦਿਨ ਦੀ ਹੜਤਾਲ ਹੈ, ਜੇ ਕੋਈ ਕੰਪਲੇਂਟ ਆ ਜਾਂਦੀ ਹੈ, ਕੋਈ ਮੇਜਰ ਫਾਲਟ ਪੈ ਜਾਂਦਾ ਹੈ, ਤਾਂ ਤੁਸੀਂ ਉਹ ਸੌਰਟ ਆਊਟ ਨਹੀਂ ਕਰੋਗੇ?
ਨਹੀਂ ਜੀ, ਉਹ ਸਾਡਾ ਮੈਨੇਜਮੈਂਟ ਨੂੰ ਪਹਿਲਾਂ ਹੀ ਨੋਟਿਸ ਦਿੱਤਾ ਹੋਇਆ ਹੈ ਵੀ ਤੁਹਾਡੇ ਇੱਕ ਸੌ ਇੱਕ ਪਰਸੈਂਟ ਮੁਲਾਜ਼ਮ ਨੇ, ਭਾਵੇਂ ਦਫ਼ਤਰੀ ਮੁਲਾਜ਼ਮ ਨੇ, ਭਾਵੇਂ ਟੈਕਨੀਕਲ ਸਟਾਫ ਸਟਾਫ ਹੈ, ਉਹ ਕੋਈ ਵੀ ਆਪਣੀ ਸ਼ਿਕਾਇਤ ਅਟੈਂਡ ਨਹੀਂ ਕਰੂਗਾ, ਕੋਈ ਵਰ- ਅਹ ਆਪਣਾ ਦ- ਮੁਲਾਜ਼ਮ ਹੈ ਉਹ ਕੰਮ ਨਹੀਂ ਕਰੂਗਾ ਜੀ।
ਪੰਜਾਬ ਸਰਕਾਰ ਦੇ ਨੁਮਾਇੰਦੇ, ਖਾਸ ਕਰਕੇ ਮੁੱਖ ਮੰਤਰੀ ਪੰਜਾਬ, ਇਹ ਕਹਿ ਰਿਹਾ ਹੈ ਹਰ ਇੱਕ ਵਰਗ ਲਈ, ਹਰ ਇੱਕ ਮੁਲਾਜ਼ਮ ਲਈ ਸਾਡੀ ਸਰਕਾਰ ਕੰਮ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਇਹ ਸਾਰੇ ਝੂਠ ਦਾ ਪਲੰਦਾ ਹੈ ਜੀ। ਜਦੋਂ ਇਹਨੇ ਸਰਕਾਰ ਆਈ ਸੀ, ਸਾਡੇ ਮ- ਲੋਕਾਂ ਨਾਲ ਇਹਨਾਂ ਨੇ ਝੂਠ ਬੋਲ ਕੇ ਇਹ ਆਏ ਸੀਗੇ ਵੀ ਜਿਹੜੇ ਵੀ ਮੁਲਾਜ਼ਮ ਨੇ ਅਸੀਂ ਉਹਨਾਂ ਦੀਆਂ ਮੰਗਾਂ ਮੰਨਾਂਗੇ, ਪੱਕੀ ਭਰਤੀ ਕਰਾਂਗੇ, ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ ਤੇ ਕਿਸੇ ਨੂੰ ਵੀ ਆਉਣ ਵਾਲੇ ਸਾਡੀ ਸਰਕਾਰ ਵੇਲੇ ਵੀ ਸੜਕਾਂ ਤੇ ਆਉਣ ਦੀ ਲੋੜ ਨਹੀਂ, ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ। ਪਰ ਇਹ ਉਸ ਦੇ ਉਲਟ ਹੋ ਰਿਹਾ ਹੈ। ਸਾਡਾ ਉਹ ਕੋਈ ਵੀ ਮਹਿਕਮਾ ਨਹੀਂ, ਅੱਜ ਨਿਗਾਹ ਮਾਰ ਲਓ ਵੀ ਜਿਹੜਾ ਸੜਕਾਂ ਤੇ ਨਾ ਆਇਆ ਹੋਵੇ, ਕੋਈ ਉਹਨਾਂ ਦੀ ਮੰਗ ਮੰਨੀ ਗਈ ਹੋਵੇ। ਤੇ ਸਾਰੇ ਝੂਠ ਤੂਫਾਨ ਬੋਲ ਕੇ ਇਹ ਸਰਕਾਰ ਬਣਾ ਕੇ ਆਏ ਨੇ, ਸਾਡੇ ਨਾਲ ਬੇਵਫਾ ਬੇਵਾਦਾ ਕੀਤਾ ਇਹਨਾਂ ਨੇ। ਇਸ ਕਰਕੇ ਸਾਰੇ ਮੁਲਾਜ਼ਮਾਂ 'ਚ ਰੋਸ ਹੈ ਜੀ।
ਟੋਟਲ ਬਿਜਲੀ ਬੋਰਡ ਦੇ ਸਾਰੇ ਮੁਲਾਜ਼ਮ ਹੜਤਾਲ ਤੇ ਹੈ?
ਹਾਂਜੀ, ਟੋਟਲੀ ਜਿਹੜੇ ਇਕੱਲੀ ਅ- ਅਫਸਰਸ਼ਾਹੀ ਅਧਿਕਾਰੀ, ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਨੂੰ ਛੱਡ ਕੇ ਸਾਡੇ ਥ- ਸ- ਹੇਠਲਾ ਸਟਾਫ ਸਾਰਾ, ਕਲੈਰੀਕਲ ਸਟਾਫ, ਟੈਕਨੀਕਲ ਸਟਾਫ ਇੱਕ ਸੌ ਇੱਕ ਪਰਸੈਂਟ ਹੜਤਾਲ ਤੇ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਤ੍ਰਿਪਾਠੀ, ਸਰਕਲ ਪ੍ਰਧਾਨ ਪੀਐਸਈਬੀ EMPLOYEES federation.
ਅੱਜ ਹੜਤਾਲ ਕੀਤੀ ਜਾ ਰਹੀ ਹੈ, ਲਗਾਤਾਰ ਤਿੰਨ ਦਿਨ ਦੀ ਤੁਸੀਂ ਹੜਤਾਲ ਤੇ ਹੋ, ਕੀ ਕਾਰਨ ਹੈ?
ਇਹ ਸਰ ਜੀ, ਅੱਜ ਦੀ ਇਹ ਰੋਸ ਦੀ ਗੱਲ ਜਿਹੜੀ ਹੈ, ਅਸੀਂ ਇਸ ਤੋਂ ਪਹਿਲਾਂ ਬਿਜਲੀ ਮੰਤਰੀ ਸਾਹਿਬ ਦੀ ਕੋਠੀ ਵੀ ਘੇਰ ਕੇ ਆਏ ਹਾਂ, ਉੱਥੇ ਵੀ ਧਰਨਾ ਲਾ ਕੇ ਆਏ ਹਾਂ ਅਸੀਂ। ਸਰਕਾਰ ਸਾਡੇ ਤੋਂ ਬਾਰ-ਬਾਰ ਸਮਝੌਤੇ ਕਰ ਲੈਂਦੀ ਹੈ, ਮੀਟਿੰਗਾਂ ਦੇ ਕੇ ਬਕਾਇਦਾ ਕਹਿ ਜਾਂਦੇ ਵੀ ਹਾਂ, ਅਸੀਂ ਤੁਹਾਡੇ ਸਾਰੀਆਂ ਮੰਗਾਂ ਦਾ ਹੱਲ ਕਰਤਾ, ਪਰ ਜਦੋਂ ਅਸੀਂ ਵਜੋਂ ਹੀ ਅਸੀਂ ਬਾਹਰ ਆਉਂਦੇ ਹਾਂ, ਸਟੇਸ਼ਨ ਵਾਪਸ ਲੈਂਦੇ ਹਾਂ, ਉਸ ਤੋਂ ਬਾਅਦ ਕੋਈ ਕਾਰਵਾਈ ਸਰਕਾਰ ਵੱਲੋਂ ਨਹੀਂ ਕੀਤੀ ਜਾਂਦੀ। ਕੋਈ ਸਰਕੂਲਰ, ਕੋਈ ਲੈਟਰ ਉਸ ਮੰਗਾਂ ਸੰਬੰਧੀ ਨਹੀਂ ਜਾਰੀ ਕੀਤਾ ਜਾਂਦਾ, ਚਾਹੇ ਉਹ ਡੀਏ ਦਾ ਮਸਲਾ ਹੋਵੇ ਸਾਡੇ, ਚਾਹੇ ਸਾਡੇ ਉਹ ਪੇ ਕਮਿਸ਼ਨ ਦਾ ਏਰੀਅਰ ਦਾ ਮਸਲਾ ਹੋਵੇ, ਚਾਹੇ ਬਿਜਲੀ ਮਹਿਕਮੇ ਦੇ ਵਿੱਚ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਮੁਲਾਜ਼ਮ ਜਾਂ ਪ੍ਰਮੋਟ ਹੋਏ ਮੁਲਾਜ਼ਮ ਆ, ਉਹਨਾਂ ਦੀ ਤਨਖਾਹ ਦੇ ਵਿੱਚ ਵੱਖਰਾ ਵੱਖਰਾ ਵਖਰੇਵਾਂ ਹੈਗਾ। ਇੱਕੋ ਹੀ ਪੋਸਟ ਦੇ ਉੱਤੇ ਕੰਮ ਕਰਦੇ ਹੋਏ ਬੰਦਿਆਂ ਦੀਆਂ ਤਿੰਨ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਬਣ ਰਹੀਆਂ। ਕੋਈ ਜਿਹੜਾ ਹੈਗਾ ਉਸ ਦੇ ਵਿੱਚ ਉੱਨੀ ਹਜ਼ਾਰ ਨੌ ਸੌ ਲੈ ਰਿਹਾ, ਕੋਈ ਤੇਈ ਤੇਈ ਹਜ਼ਾਰ ਇੱਕ ਸੌ ਲੈ ਰਿਹਾ, ਬਣਦਾ ਪੈਂਤੀ ਹਜ਼ਾਰ ਚਾਰ ਸੌ ਹੈਗਾ। ਪਰ ਸਰਕਾਰ ਜਿਹੜੀ ਹੈ ਉਸ ਦੇ ਵੱਲ ਨੂੰ ਨਾ ਜਾ ਕੇ ਤੇ ਆਪਾਂ ਨੂੰ ਇੱਧਰਲੇ ਪਾਸੇ ਘੁਮਾ ਰਹੀ ਹੈ ਤੇ ਲੋਕ ਸੰਘਰਸ਼ ਕਰਦੇ ਰਹਿਣ, ਲੜਦੇ ਰਹਿਣ, ਬੁਲਾ ਲੈਂਦੀ ਹੈ, ਇੱਕ ਵਾਰੀ ਸ਼ਾਂਤ ਹੁੰਦਾ, ਫਿਰ ਸਾਨੂੰ ਲੜਨਾ ਪੈਂਦਾ, ਗੱਲ ਉੱਥੇ ਦੀ ਉੱਥੇ ਹੀ ਹੈ। ਇਹ ਸਾਰੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੈ। ਇਹ ਲੋਕਾਂ ਦਾ ਸਰਮਾਇਆ ਜੋ ਨੁਕਸਾਨ ਹੋ ਰਿਹਾ, ਜੇ ਲੋਕਾਂ ਦੀ ਕਿਸੇ ਸਾਥੀ ਦੀ, ਸਾਡੇ ਕਿਸੇ ਖਪਤਕਾਰ ਦੀ ਪਹਿਲੀ ਗੱਲ ਜੇ ਲਾਈਟ ਉਹਦੀ ਖਰਾਬ ਹੁੰਦੀ ਹੈ ਜਾਂ ਉੱਥੇ ਸੁਣਵਾਈ ਨਹੀਂ ਹੁੰਦੀ, ਉਹ ਸਭ ਸਰਕਾਰ ਜ਼ਿੰਮੇਦਾਰ ਹੈ। ਉਹ ਆਪ ਚਾਹੁੰਦੀ ਹੈ ਵੀ ਇਹਨਾਂ ਦੇ ਕੰਮ ਨਾ ਹੋਣ, ਮੁਲਾਜ਼ਮ ਜਿਹੜੇ ਇੱਧਰਲੇ ਪਾਸੇ ਰੁੱਝੇ ਰਹਿਣ ਤੇ ਅਸੀਂ ਆਪਦਾ। ਤੁਸੀਂ ਦੇਖੋ, ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ, ਸਾਡੇ ਕੇਜਰੀਵਾਲ ਸਾਹਿਬ ਤਾਂ ਪ੍ਰਾਈਵੇਟ ਜੈਟ ਲੈ ਕੇ ਘੁੰਮੀ ਜਾਂਦੇ ਆ, ਮੁਲਾਜ਼ਮ ਆਪਦੇ ਡੀਏ ਨਹੀਂ ਲੈ ਰਿਹਾ ਪੰਜਾਬ ਦਾ। ਆ ਤੇਰਾਂ ਪਰਸੈਂਟ ਪੰਜਾਬ ਸਰਕਾਰ ਦਾ ਮੁਲਾਜ਼ਮ ਹੈ, ਤੇਰਾਂ ਪਰਸੈਂਟ ਡੀਏ ਘੱਟ ਲੈ ਰਿਹਾ ਦੂਜੇ ਸਟੇਟਾਂ ਨਾਲੋਂ। ਉਸੇ ਤਰ੍ਹਾਂ ਇਹਨਾਂ ਨੇ ਪੇ ਕਮਿਸ਼ਨ ਦਾ ਏਰੀਅਰ ਸਾਢੇ ਪੰਜ ਸਾਲ ਦਾ ਏਰੀਅਰ ਜਿਹੜਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਬਕਾਇਆ, ਉਹ ਜਿਹੜਾ ਪੈਂਡਿੰਗ ਪਿਆ, ਸਰਕਾਰ ਕੋਲੇ ਕੋਈ ਜਵਾਬ ਨਹੀਂ ਹੈ ਵੀ ਕਦੋਂ ਦੇਵਾਂਗੇ। ਦੂਜੀ ਇਸੇ ਤਰ੍ਹਾਂ ਇਹਨਾਂ ਨੇ ਸਾਡੇ ਪ੍ਰਮੋਸ਼ਨ ਸਕੇਲਾਂ ਦੇ ਵਿੱਚ ਜਿਹੜੇ ਨਵੇਂ ਪ੍ਰਮੋਟ ਸਾਥੀ ਹੈ, ਉਹ ਐਸਐਸਏ ਤੋਂ ਜਿਹੜੇ ਆਰਟੀਐਮ ਤੋਂ ਇਹ ਐਸਐਸਏ ਬਣਾਏ ਆ, ਉਹਨਾਂ ਦੇ ਸਕੇਲ ਇਹਨਾਂ ਨੇ ਇੱਕੀ ਸੌ ਦਿੱਤਾ ਵੀ ਨਹੀਂ, ਇੱਕ ਇੰਕਰੀਮੈਂਟ ਵੀ ਨਹੀਂ ਦਿੱਤੀ। ਇਸ ਤਰ੍ਹਾਂ ਉਹਨਾਂ ਨੂੰ ਪੈਂਤੀ ਚਾਰ ਸੌ ਦੇਣਾ ਬਣਦਾ ਸੀਗਾ ਇਲਮਾਂ ਨੂੰ, ਇਸ ਤਰ੍ਹਾਂ ਪੀਐਨ ਨੂੰ ਵੀ ਦੇਣਾ ਬਣਦਾ ਸੀਗਾ ਜਿਹੜੇ ਐਲਡੀਸੀ ਬਣੇ ਆ। ਉਹ ਸਾਰਾ ਸਕੇਲ ਕੱਟ ਕੱਟ ਕੇ ਉਹਨਾਂ ਨੂੰ ਉਹਨੀਆਂ ਤਨਖਾਹਾਂ ਤੇ ਲੈ ਕੇ ਆ ਰਹੀ ਹੈ ਸਰਕਾਰ। ਤੇ ਜਿਹੜੇ ਲੋਕ ਜਿਹੜੇ ਲੜਨ ਵਾਲੇ ਲੋਕ ਹੈ, ਉਹਨਾਂ ਨੂੰ ਝੂਠੇ ਉਹ ਕਰਕੇ ਤੁਹਾਡਾ ਕਰਤਾ ਜੀ, ਤੁਹਾਡਾ ਕਰਤਾ, ਕੋਈ ਹੱਲ ਨਾ ਕਰਕੇ ਉਹਨਾਂ ਨੂੰ ਵੱਖਰਾ ਵੱਖਰੇਵਾਂ ਉਹਨਾਂ ਦੇ ਵਿੱਚ ਮੁਲਾਜ਼ਮਾਂ ਵਿੱਚ ਪੈਦਾ ਕਰਕੇ ਵੱਖ-ਵੱਖ ਕਟੇਰੀਆਂ ਸਰਕਾਰ ਪੈਦਾ ਕਰ ਰਹੀ ਹੈ, ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ। ਇਹੋ ਜਿਹੇ ਮਾਹੌਲ ਦੀ ਕੋਈ ਲੋੜ ਹੀ ਨਹੀਂ ਸੀਗੀ। ਸਾਡੀ ਮੰਨੀਆਂ ਹੋਈਆਂ ਮੰਗਾਂ ਸਾਡੀਆਂ ਲਾਗੂ ਕਰਨ, ਅਸੀਂ ਕੰਮ ਕਰਨ ਨੂੰ ਸਾਡਾ ਬਿਜਲੀ ਕਾਮਾ ਤਤਪਰ ਹੈ। ਉਸ ਤੋਂ ਉਲਟ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਲਾਲੜੂ ਤੇ ਖਰੜ ਦੋ ਡਿਵੀਜ਼ਨਾਂ ਸਾਡੀਆਂ ਪ੍ਰਾਈਵੇਟ ਵੱਲੋਂ ਧੱਕਤੀਆਂ। ਉਹਦੇ ਤੇ ਕਹਿੰਦੇ ਸੀ ਪ੍ਰਾਈਵੇਟ ਨਹੀਂ ਕਰਦੇ, ਸਾਰੀਆਂ ਪ੍ਰਾਈਵੇਟ ਵਾਲੀਆਂ ਨੀਤੀਆਂ ਲੈ ਕੇ ਆਏ ਆ। ਸਾਡੇ ਸਮਾਰਟ ਮੀਟਰ ਚਾਹੇ ਲੱਗਣੇ ਹੋਣ, ਚਾਹੇ ਠੇਕੇਦਾਰਾਂ ਨੂੰ ਕੰਮ ਦੇਣਾ ਹੋਵੇ, ਚਾਹੇ ਮੁਲਾ- ਜਿਹੜੇ ਬੰਦੇ ਠੇਕੇਦਾਰਾਂ ਕੋਲੇ ਕੰਮ ਕਰ ਰਹੇ ਆ, ਮੈਂ ਪੰਜਾਬ ਸਰਕਾਰ ਤੁਹਾਡੇ ਰਾਹੀਂ ਇੱਕ ਹੋਰ ਮੈਂ ਸਵਾਲ ਚੁੱਕਦਾ, ਜੇ ਠੇਕੇਦਾਰਾਂ ਕੋਲੇ ਕੰਮ ਕਰਦੇ ਆ, ਜਿਹੜੇ ਉਹ ਲਾਈਨਾਂ ਸਾਰੀ ਕਰਦੇ ਆ, ਉਹਨਾਂ ਠੇਕੇਦਾਰਾਂ ਕੋਲ ਜਿਹੜੇ ਮੁਲਾਜ਼ਮ ਕੰਮ ਕਰਦੇ ਆ, ਅੱਜ ਦਸ ਸਾਲਾਂ ਤੋਂ ਸਾਨੂੰ ਦੇਖਦੇ ਹੋ ਗਏ, ਉਹਨਾਂ ਦਾ ਈਪੀਐਫ ਤੱਕ ਹੈ ਨਹੀਂ। ਸਰਕਾਰ ਇਨਕੁਆਇਰੀ ਕਰਾਵੇ। ਮਜ਼ਦੂਰਾਂ ਮੁਲਾਜ਼ਮਾਂ ਦਾ ਬੁਰੀ ਤਰ੍ਹਾਂ ਨਾਲ ਸ਼ੋਸ਼ਣ ਹੋ ਰਿਹਾ ਪੰਜਾਬ ਸਰਕਾਰ ਦੇ ਵਿੱਚ। ਤਿੰਨ ਸੌ ਚਾਰ ਸੌ ਰੁਪਏ ਦਿਹਾੜੀ ਤੇ ਕਿ ਡੀਸੀ ਰੇਟ ਵੀ ਨਹੀਂ ਮਿਲਦਾ ਉਹਨਾਂ ਨੂੰ, ਤੇ ਉਹਨਾਂ ਦਾ ਈਪੀਐਫ ਵੀ ਨਹੀਂ ਕੱਟਿਆ ਜਾਂਦਾ।
ਹੁਣ ਹੜਤਾਲ ਦੌਰਾਨ ਕੋਈ ਕੰਮ ਨਹੀਂ ਕੀਤਾ ਜਾਏਗਾ?
ਸਾਡਾ ਜਿਹੜਾ ਮੁਲਾਜ਼ਮ, ਜਿਹੜੀਆਂ ਜਥੇਬੰਦੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਨਾਲ ਸਹਿਯੋਗ ਨਾਲ ਅਸੀਂ ਸੰਪੂਰਨ ਕਾਲ ਦਿੱਤੀ ਆ। ਤਿੰਨ ਦਿਨ ਅਸੀਂ ਮਾਸ ਕੈਜੂਅਲ ਲੀਵ ਤੇ ਆ। ਪੰਦਰਾਂ ਅਗਸਤ ਨੂੰ ਤੱਕ ਦੇ ਸਰਕਾਰ ਨੇ ਸਾਡੀ ਮੰਗ ਨਾ ਮੰਨੀ, ਚੌਦਾਂ ਨੂੰ ਅਸੀਂ ਇੱਕ ਵਾਰੀ ਡਿਊਟੀ ਆ ਕੇ ਪੰਦਰਾਂ ਅਗਸਤ ਨੂੰ ਫਿਰ ਅਸੀਂ ਪ੍ਰੋਟੈਸਟ ਸ਼ੁਰੂ ਕਰਾਂਗੇ ਅਤੇ ਇੱਥੇ ਦਫ਼ਤਰਾਂ ਤੋਂ ਲੈ ਕੇ ਮਾਰਚ ਕਰਾਂਗੇ ਅਸੀਂ ਸਟੇਡੀਅਮ ਵੱਲ ਨੂੰ। ਉਹ ਸਾਰੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੈ।